ਰਸਤੇ ਵੀ ਪਹਿਲਾਂ ਵੀ ਲਿਫਾਫੇ ਸੀ, ਉੱਥੇ ਸਾਨੂੰ ਕੋਈ ਬੰਦਾ ਨਹੀਂ ਮਿਲਿਆ।
ਸਾਰੇ ਖੇਤਾਂ 'ਚ ਤੁਹਾਨੂੰ ਲਿਫਾਫੇ ਲਿਫਾਫੇ ਮਿਲਣਗੇ, ਐਤਕੀ ਜੀਰੇ ਜੀਰੇ ਬੀਜ ਆਵੇ ਕੇ ਪਏ ਨੇ ਸਾਰੇ।
ਹਾਂ ਵੀ ਲਿਫਾਫੇ ਹੀ ਲਿਫਾਫੇ ਪਏ ਨੇ, ਕੀ ਕਾਰਨ?
वो भाई पूरे में
ਸਾਨੂੰ ਡਾਊਟ ਹੋ ਰਿਹਾ ਵੀ ਇਹ ਪਤਾ ਨਹੀਂ ਕੋਈ ਖਾਦ ਰੱਖੀ ਹੈ, ਪਤਾ ਨਹੀਂ
ਹਾਂ
<laughs> ਹਾਂ, ਨਹੀਂ ਨਹੀਂ, ਖਾਦ ਨਹੀਂ।
ਜਾਨਵਰ ਖਾਂਦੇ ਆ, ਵੀ ਕੀ ਚੀਜ਼ ਹੈ ਇਹ, ਪਤਾ ਨਹੀਂ ਲੱਗਦਾ।
ਹਾਂ
ਗੁਰਪ੍ਰੀਤ, ਕੈਮਰਾ ਦੇਖੋ, ਆਹ ਲਿਫਾਫਾ ਹੈ ਨਾ, ਇਹਦੇ ਵਿੱਚ ਕੀ ਪਾਇਆ ਤੁਹਾਡਾ ਹੁਣ ਇਹ?
ਹਾਂ,
ਇਹਦਾ ਮਿੱਟੀ ਹੈ।
ਇਹਦੀ ਮਿੱਟੀ ਪਾਈ ਹੈ।
ਅੱਛਾ, ਮਿੱਟੀ।
ਇੱਥੇ ਜੀਰਾ ਬੀਜਿਆ ਸੀ, ਜੀਰਾ ਕੱਟ ਕੇ ਤੇ ਇਕੱਠਾ ਕਰਦੇ ਆ ਨਾ, ਥੋੜੀ ਢੇਰੀ ਬਣਾਉਂਦੇ ਆ
ਅੱਛਾ। ਹਾਂਜੀ।
डेयरी बना लें,
ਤੇ ਉਹ ਹਲ- ਜੀਰਾ ਹੁੰਦਾ ਹਲਕਾ, ਹਲਕੇ ਨਾਲ ਜੀਰੇ ਨਾਲ ਉਹਨੂੰ ਦਬਾਉਣ ਵਾਸਤੇ ਹਵਾ ਨਾਲ ਉੱਡਣਾ ਜਾਂ ਥੈਲੀ ਮਿੱਟੀ ਦੇ ਭਰ ਕੇ
ਅੱਛਾ।
थैली मिट्टी ऊपर,
ਉੱਤੇ ਰੱਖਦੇ ਆ।
ਅੱਛਾ ਅੱਛਾ।
फिर चार पाँच दिन पड़ी रहेगी, फिर उसके बाद उठा लेंगे।
ਹਾਂਜੀ। ਅੱਛਾ, ਵੀ ਸੁੱਕ ਜਾਏਗਾ ਉਹ।
ਆ ਸੁੱਕ ਜਾਏਗਾ ਫਿਰ ਉਸਕੋ ਖਾ ਲੈ।
ऐसे हवा से उठ जाता है।
ਫਿਰ ਇਹ ਵੀ ਖ- ਖਰਚੀ ਲਿਫਾਫੇ ਲੈ ਕੇ ਆਣੇ ਹੋ ਪਹਿਲਾਂ ਹਨਾ, ਭਰ ਕੇ ਮਿੱਟੀ ਨਾਲ ਲਿਫਾਫੇ, ਫਿਰ ਦੁਬਾਰਾ ਉਠਾਓਗੇ।
ਡੇਢ ਸੌ ਰੁਪਏ ਕਿਲੋ ਲੈਂਦੇ ਆ।
हाँ, फिर लिफाफा उतार देते
ਆ ਇਹਨਾਂ ਨੂੰ ਫਾੜ ਫਾੜ ਕੇ ਇਕੱਠਾ ਕਰ ਲਾਂਗੇ।
ਜਿਹੜੇ ਜੀਰੇ ਦੀ ਤੁਸੀਂ ਫਸਲ ਲਗਾਉਣੇ ਹੋ ਹਨਾ, ਉਹ ਉਹਦਾ ਟਾਈਮ ਕਦੋਂ ਹੁੰਦਾ ਬੀਜਣ ਦਾ?
ਹਾਂ ਹਾਂ, ਟਾਈਮ ਨੇ ਤੇ ਗਿਆਰ੍ਹਵਾਂ ਨਵੰਬਰ ਸਮਝੋ। ਹਾਂ ਹਾਂ, ਗਿਆਰ੍ਹਵਾਂ ਨਵੰਬਰ ਬੀਜਦੇ ਆ।
ਨਵੰਬਰ ਗਿਆਰ੍ਹਵਾਂ ਮਹੀਨਾ। ਅੱਛਾ, ਉਹ ਕਿਵੇਂ ਤੁਸੀਂ ਬੀਜਦੇ ਹੋ ਉਹਨੂੰ?
ਬੀਜਦੇ ਜ਼ਮੀਨ ਬਿਲਕੁਲ ਵਾਹ ਕੇ ਤਿਆਰ ਕਰਕੇ ਰੇ, ਦੋ ਕਿੱਲੇ ਵਿੱਘੇ ਦਾ ਛਿੱਟਾ ਮਾਰ ਕੇ, ਹਾਂ, ਹਲਕੀ ਮਸ਼ੀਨ ਫਿਰ ਦਿੰਦੇ ਹਾਂ ਬਸ।
ਹਾਂਜੀ। ਛਿੱਟਾ ਮਾਰ ਦੇਣਾ। ਅੱਛਾ ਜੀ।
ਦੋ ਵਿੱਘੇ ਚ ਕਿੰਨੇ ਬੀਜ ਦਾ ਛਿੱਟਾ ਮਾਰਦੇ ਜੀ?
ਵਿੱਘੇ 'ਚ ਦੋ ਕਿਲੋ ਪੈਂਦਾ,
ਇੱਕ ਵਿੱਘੇ ਦੇ ਵਿੱਚ ਦੋ
ਵਿੱਘੇ ਚ ਦੋ।
ਇੱਕ ਵਿੱਘੇ 'ਚ ਦੋ ਕਿਲੋ ਬੀਜ।
ਕਿਲੋ ਬੀਜ ਜੀਰੇ ਦਾ ਪੈਂਦਾ।
ਹਾਂ,
ਕਿੰਨੇ ਟਾਈਮ ਦੇ ਵਿੱਚ ਹੋ ਜਾਂਦਾ ਇਹ?
ਹੁਣ ਨਵੰਬਰ ਬੀਜਿਆ, ਹੁਣ ਕਟਿਆ।
ਅੱਛਾ, ਹੁਣ ਕੱਟਿਆ। ਪੰਜ ਪੰਜ ਮਹੀਨੇ ਲੱਗੇ।
ਹਾਂ, ਨਵੰਬਰ ਬੀਜਿਆ ਸਮਝੋ, ਮਾਰਚ
मार्च में कटे, मार्च में
ਮਾਰਚ, ਹਾਂ ਠੀਕ ਹੈ, ਪੰਜ ਛੇ ਮਹੀਨੇ ਲੱਗੇ।
ਮਾਰਚ ਮੇਂ ਕਟਾਈ।
ਫਿਰ ਇਹਦੇ ਉੱਪਰ ਤੁਸੀਂ ਕੋਈ ਰੇਹ ਸਪਰੇਅ ਵੀ ਕਰਦੇ ਹੋ ਜੀਰੇ ਦੇ ਉੱਪਰ? ਕੋਈ ਬਿਮਾਰੀ ਪੈਂਦੀ ਹੈ?
ਬਿਮਾਰੀ ਤਾਂ ਤੇਲਾ ਤੁਲਾ ਹੀ ਪੈਂਦਾ, ਹੋਰ ਤਾਂ ਕਿਹੜਾ ਪੈਣਾ।
ਅੱਛਾ ਜੀ।
ਤੇਲੇ ਤੋਂ ਸਪਰੇ ਹੁੰਦੀ ਹੈ, ਮੋਨੋ ਜਾਂ ਕੋਈ ਸ਼ੂਗਰ ਹੈ।
ਹੋਰ ਕੁਛ ਨਹੀਂ, ਬਿਲਕੁਲ ਆਰਗੈਨਿਕ ਆ।
ਹਾਂ,
ਠੀਕ ਹੈ, ਠੀਕ ਹੈ। ਫਿਰ ਇਹ ਵੀ ਤੁਸੀਂ ਇਹੀ ਵੇਚਦੇ ਹੋ ਜੀਰਾ
ਕੀ ਜੀਰਾ ਮੰਡੀ
जीरे
ਮੰਡੀ?
ਭਾਅ ਉਹਦਾ ਕੀ ਹੈ ਜੀ?
ਪਾ ਹੁਣ ਹੈਗਾ ਜੀ ਸਾਢੇ ਇੱਕੀ ਬਾਈ, ਸਾਢੇ ਇੱਕੀ ਬਾਈ ਹਜ਼ਾਰ ਰੁਪਏ ਕੁਇੰਟਲ,
ਅੱਛਾ,
ਬਈ ਹਜ਼ਾਰ ਰੁਪਏ ਕੁਇੰਟਲ।
ਸਾਢੇ ਇੱਕੀ ਹਜ਼ਾਰ ਰੁਪਏ ਕੁਇੰਟਲ।
ਸਾਢੇ ਇੱਕੀ ਹਜ਼ਾਰ ਰੁਪਏ ਕੁਆਂਟਲ। ਇਹ ਫਿਰ ਕਿੱਲੇ 'ਚ ਕਿੰਨਾ ਕੁ ਹੁੰਦਾ ਜੀ?
ਅੱਜ ਵਧੀਆ ਦੋ ਕੁਇੰਟਲ ਨਿਕਲ ਜਾਂਦਾ।
ਕਿੱਲੇ ਦੇ ਵਿੱਚ ਦੋ ਕੁਆਂਟਲ, ਬਿਆਲੀ ਕੁ ਹਜ਼ਾਰ ਲੱਗ।
ਹਾਂ, ਹੁਣ ਆਮ ਚੱਲਦਾ ਨਹੀਂ ਸਵਾ ਡੇਢ, ਸਵਾ ਡੇਢ ਕੁਇੰਟਲ ਹੀ ਬਸ।
ਠੀਕ ਹੈ।
ਤੇ ਔਰ ਮਿਹਨਤ ਕਿੰਨੀ ਕੁ ਹੈ ਜੀ ਇਹ ਫਸਲ ਤੇ ਤੁਹਾਡੀ?
ਮਿਹਨਤ ਕੋਈ ਖਾਸ ਮਿਹਨਤ ਨਹੀਂ ਜੀ, ਬਸ ਉਹ ਥੋੜਾ ਹੀ।
ਵਿੱਚ ਦੂਸਰਾ ਕੱਖ ਪੱਠਾ ਵੀ ਹੁੰਦਾ ਇਹਦੇ, ਗਡਾਈ
ਹਾਂ,
ਗੁਡਾਈ ਕਰਦੇ ਹੋ?
ਗੁਡੂਈ ਕਰਦੇ ਹੋ ਜੀ?
ਗੁਡਾਈ ਤਾਂ ਕਰਨੀ ਪੈਂਦੀ ਹੈ,
ਫਿਰ ਤਾਂ ਮਿਹਨਤ ਹੈ।
ਹਾਂ,
ਉਹ ਮਿਹਨਤ ਹੈ ਹੀ।
ਹਾਂ, ਗੁਡਾਈ ਕਰਦੇ।
ਜੇ ਉਹ ਅੱਜ ਕੱਲ ਧਿਆਨ ਨਾਲੇ ਔਕਸੀ ਸਪਰੇ ਆਂਦੀ ਹੈ।
ਉਹ ਟਰੈਕਟਰ ਟਰੈਕਟਰ ਨਾਲ ਸੀਲਿਆ ਜਾਂਦਾ ਵਿੱਚ ਕਰਦੀ ਜੇ ਆਲੂ ਉਲੂ ਆਪਾਂ ਨਰਮਾ ਸੀਲਦੇ
ਨਾ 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 ਨਾ
ਜਿਵੇਂ ਆਪਾਂ ਨਰਮਾ ਸੀਲ ਦਿੰਦੇ ਆ।
ਆ ਸੀਲਣ।
ਨਾ ਨਾ,
ਅੱਛਾ, ਹੱਥੋਂ ਸੀ ਕਰਨਾ ਪੈਂਦਾ, ਗੋਡੇ ਕਰਨੇ ਪੈਂਦੇ।
ਹੱਥੋਂ ਗੋਡੀਆਂ ਕਰਨੀਆਂ ਪੈਂਦੀਆਂ,
ਠੀਕ ਹੈ, ਫਿਰ ਤਾਂ ਪੂਰੀ ਮਿਹਨਤ ਹੈ ਯਾਰ, ਇਸ ਹਿਸਾਬ ਸੇ ਤਾਂ ਪੈਸੇ ਬਹੁਤ ਘੱਟ ਹੈ,
ਮਿਹਨਤੀ ਹੈ।
ਹਾਂ, ਜਿਸ ਹਿਸਾਬ ਤੁਸੀਂ ਮਿਹਨਤ ਕਹਿ ਰਹੇ ਹੋ ਵੀ ਪੈਸੇ ਘੱਟ ਹੈ ਨਾ ਫਿਰ, ਕਿਉਂਕਿ ਛੇ ਮਹੀਨਿਆਂ ਕੀ ਫਸਲ ਹੈ, ਕਿੱਲੇ ਦੇ ਵਿੱਚ ਚੁਤਾਲੀ ਹਜ਼ਾਰ ਦੀ ਹੋਈ, ਬੀਜਾਂ ਦਾ ਖਰਚਾ ਵੀ ਹੋ ਗਿਆ, ਤੁਹਾਡਾ ਵੀ ਹੋ ਗਿਆ, ਫਿਰ ਤਾਂ ਕੁਝ ਵੀ ਨਹੀਂ ਪੈਂਦਾ, ਮੰਨ ਲਓ ਪੱਚੀ ਤੀਹ ਹਜ਼ਾਰ ਰੁਪਏ।
ਹੈ ਨਾ? ਹਮਾਰੀ ਸਾਡੇ ਨਹੀਂ ਖੁਰਪਾ ਚੱਕਦਾ ਕੋਈ। ਹਾਂ,
ਉਵੇਂ ਬਸ, ਹਾਂ, ਟਾਈਮ ਪਾਸ ਹੁੰਦਾ ਹੋਰ।
ਹੂੰ, ਚਲੋ ਟਾਈਮ ਪਾਸ ਹੋ ਜਾਂਦਾ। ਇਹ ਤੁਹਾਡੇ ਬੱਚੇ ਵੀ ਪੜ੍ਹਦੇ ਹੋਣਗੇ ਜੀ?
ਹਾਂ, ਬੱਚੇ ਪੜ੍ਹਦੇ ਆਪਣੇ, ਦੋ ਮੁੰਡੇ ਹੈਗੇ,
ਅੱਛਾ ਅੱਛਾ, ਦੋ ਮੁੰਡੇ।
ਵਧੀਆ ਨੇ ਜੀ ਇੱਧਰ।
ਦੋ ਮੁੰਡੇ ਦੋਨੋਂ ਬੈਂਕ 'ਚ ਮੈਨੇਜਰ ਲੱਗੇ ਹੈ।
ਕਿੱਥੇ ਕਿੱਥੇ ਜੀ?
ਇੱਕ ਤਾਂ ਫਲੋਦੀ ਲੱਗਿਆ ਇੰਡੀਅਨ ਬੈਂਕ 'ਚ, ਦੂਜਾ ਮਾਨਸਾ ਮੰਡੀ ਪੰਜਾਬ ਗ੍ਰਾਮੀਣ ਬੈਂਕ 'ਚ।
ਹਾਂਜੀ, ਸਾਡੇ ਇਲਾਕੇ 'ਚ ਹੀ ਹੈ ਜੀ, ਸਾਡਾ ਇਲਾਕਾ ਉਹੀ ਹੈ, ਮਾਨਸਾ ਤੀਹ
ਮਾਨਸਾ ਮੰਡੀ, ਹਾਂ,
ਹਾਂ, ਮਾਨਸਾ
ਕਿਲੋਮੀਟਰ ਹੈ।
ਮਾਨਸਾ ਮੰਡੀ, ਹਾਂ, ਮਾਨਸਾ ਮੰਡੀ।
ਕਭੀ ਆਣਾ
ਪੂਰਾ ਨਾਮ ਲਿਖ ਕੇ ਜਾਏਂਗੇ ਬੇਟੇ ਕਾ, ਬੋਲ ਕੇ ਆਏਂਗੇ ਸਰ, ਤੁਹਾਡੇ ਫਾਦਰ ਸੇ ਮਿਲ ਕੇ ਆਏ ਥੇ,
ਆਏਂਗੇ ਜ਼ਰੂਰ ਜ਼ਰੂਰ ਜ਼ਰੂਰ
ਪੰਜਾਬ ਚ ਆਏ ਕਹੇ ਹਨਾ,
ਜ਼ਰੂਰ ਜ਼ਰੂਰ,
ਪੱਕਾ ਮਿਲ ਕੇ ਆਵਾਂਗੇ। ਕੋਈ ਸਾਡਾ ਆਉਣਾ ਜਾਣਾ ਹੈਗਾ, ਮਾਨਸਾ
ਆਉਣਾ ਜਾਣਾ।
ਹਾਂ, ਜ਼ਰੂਰ।
ਡੇਲੀ ਜਾਂਦੇ ਆ, ਹੁਣ ਤਾਂ ਕੋਈ ਦੂਰ ਹੀ ਨਹੀਂ ਹੈਗਾ।
ਹਾਂਜੀ ਹਾਂ।
ਤੇ ਬਸ ਉਹਨੂੰ ਬਸ ਵਧੀਆ ਗੱਲਾਂ ਬਾਤਾਂ ਕਰਾਂਗੇ ਉਹਦੇ ਨਾਲ।
ਤੁਹਾਡਾ ਉਹ ਕੀ ਬੀਜਿਆ ਹਰੇ ਵਾਲਾ ਜੋ ਗੰ- ਪਿਆਜ਼ ਹੈ?
ਇਹ ਪਿਆਜ਼ ਬੀਜਿਆ,
तो प्याज है।
ਅੱਛਾ, ਪਿਆਜ਼ ਨੀਚੇ ਕੇ ਵੱਟ ਉੱਪਰ?
ਨਹੀਂ, ਸਿੱਧਾ ਹੀ ਹੈ, ਸਿੱਧਾ ਜ਼ਮੀਨ ਸਾਂ ਹੈ। ਘਰ ਵਾਸਤੇ ਬੀਜਿਆ, ਬੱਟਾ ਬੁੱਟਾ ਕੋਈ ਵੇਚਣ ਵਾਲਾ ਤਾਂ ਹੈ ਨਹੀਂ।
ਠੀਕ ਹੈ, ਉਹਦੇ। ਠੀਕ ਹੈ, ਠੀਕ ਹੈ। ਇੱਥੇ ਫਿਰ ਤੁਸੀਂ ਹੋਰ ਬੋਰ ਵਗੈਰਾ ਵੀ ਤੁਹਾਡਾ ਆਪਦਾ ਲਾਇਆ ਹੋਇਆ ਹੈ?
ਹਾਂ ਹਾਂ, ਆ ਦਸ ਇੰਚੀ।
ਕੈ ਇੰਚੀ ਬੋਰ ਹੈ ਜੀ ਉਹ? ਦਸ ਇੰਚੀ।
ਹਾਂ ਹਾਂ, ਸਮਰਸੀਬਲ ਮੋਟਰ ਹੈਗੀ।
ਮੋਟਰ ਸਮਰਸੀਬਲ ਹੈ? ਕਿੰਨੇ ਪਾਵਰ ਦੀ ਮੋਟਰ ਉਹਦੇ ਵਿੱਚ?
ਇੱਕ ਸੱਤ ਦੀ ਮੋਟਰ ਪਾਈ ਹੈ, ਇੱਕ ਦੇ ਵਿੱਚ ਇੱਕ ਤਿੰਨ ਹੈ।
ਠੀਕ ਹੈ। ਜਿਹੜਾ ਸੋਲਰ ਸਿਸਟਮ ਲੱਗਿਆ ਉਹ ਵੀ ਚੱਲਦਾ?
ਹਾਂ, ਸੋਲਰ ਸਿਸਟਮ ਹੈ ਨਾ।
ਠੀਕ ਹੈ। ਇਹ ਵਧੀਆ ਕਾਮਯਾਬ ਕਾਮਯਾਬ ਆ ਸੋਲਰ ਸਿਸਟਮ?
ਸੋਲਰ ਤੇ ਪੰਜ ਪੰਜ ਬਿਲਕੁਲ ਕਾਮਯਾਬ ਹੈ। ਪੰਜ ਦੀ ਮੋਟਰ ਹੈ ਸੋਲਰ ਦੀ।
ਅੱਛਾ, ਕਿੰਨਾ ਰਮਾ ਦਿੰਦਾ ਫਿਰ ਇਹ ਟਾਈਮ 'ਚ?
ਹਾਂ,
ਇੱਕ ਦਿਨ ਦੇ ਵਿੱਚ ਜੀ ਇਹ ਕਿੰਨਾ ਅਹ, ਬਾਣ ਭਰ ਦਿੰਦਾ?
ਰਮਾ ਦਿੰਦਾ ਵਧੀਆ
ਦੋ ਕਿੱਲਾ ਭਰਦਾ, ਕਿੱਲਾ ਭਰਦਾ?
हाँ, दो ढाई किलो पर।
ਦੋ ਢਾਈ ਕਿਲੇ ਕਰ ਦਿੰਦਾ।
ਇੱਕ ਦਿਨ ਦੇ ਵਿੱਚ।
ਮੌਸਮ ਸਾਫ ਰਹੇ ਹੋ ਨਾ, ਦੋ ਢਾਈ ਕਿਲੇ ਪੀ ਜਾਂਦਾ ਆਰਾਮ।
ਸਰਦੀ ਦੇ ਵਿੱਚ ਸੋਲਰ ਸਿਸਟਮ ਕਾਮਯਾਬ ਹੈਗਾ?
ਹਾਂ, ਸਰਦੀ ਉਹਨਾਂ ਵਾਲਾ ਨਹੀਂ, ਬਾਦਲ ਬਾਈ ਹੋ ਜਾਂਦੀ ਹੈ, ਤਾਂ ਕਰਕੇ ਤਾਂ ਨਹੀਂ ਹੁੰਦਾ, ਉਵੇਂ ਚੱਲ ਜਾਂਦਾ ਕੰਮ।
ਬੱਦਲ।
ਉਦੋਂ ਪਾਣੀ ਦੀ ਜ਼ਰੂਰਤ ਵੀ ਘੱਟ ਹੁੰਦੀ ਹੈ
ਹਾਂ,
ਹਾਂ ਹਾਂ,
ਉਸ ਟਾਈਮ।
ਇੱਥੇ ਫਿਰ ਤੁਸੀਂ ਕਣਕ ਵਗੈਰਾ ਨਹੀਂ ਉਗਾਉਂਦੇ? ਝੋਨਾ?
ਕਣਕ ਹੈਗੀ, ਉਹ ਖੜੀ ਹੈ ਨਾ।
ਅੱਛਾ, ਉਹ ਵਾਲੀ ਕਣਕ ਖੜੀ ਹੈ।
ਅਸੀਂ ਤਾਂ ਐਂ ਘਰੇ ਦੋ ਹੀ ਜਣੇ ਇਕੱਲੇ ਰਹਿੰਦੇ ਆ, ਪਿੱਛਾ ਵਾਲੀ ਕਣਕ ਜੀ ਉਹ ਪਈ ਹੈ। ਫਿਰ ਮੈਂ ਕਿਹਾ ਚਲੋ ਉਹਨੂੰ ਆ ਭਤੀਜੇ ਦੀ ਹਟਾਣੀ ਆਪਣੇ।
ਤੁਹਾਡੇ ਕਣਕ ਦਾ ਕੀ ਰੇਟ ਆ ਜੀ ਇੱਧਰ?
ਹੁਣ ਪਹਿਲੇ ਰੇਟ ਪੈਂਤੀ ਸੌ ਰੁਪਏ ਸੀ, ਹੁਣ ਤਾਂ ਪਤਾ ਨਹੀਂ ਕੀ ਹੈ।
ਅੱਛਾ, ਤੁਹਾਡੇ ਵੀ ਐਮਐਸਪੀ ਦਾ ਉਹ ਹੈਗਾ ਰੌਲਾ ਸਿਸਟਮ
उनतीस सौ तीन हजार रुपये।
ਇੱਥੇ ਕਾਹਦੇ ਹੈ ਹੀ ਨਹੀਂ ਗਊ ਬੀਜੀ, ਲੋਕਾਂ ਲੋਕ ਬੀਜਦੇ ਆਪ ਦੇ ਖਾਣ ਵਾਸਤੇ ਬਸ।
ਇੱਥੇ? ਅੱਛਾ, ਰਾਜਸਥਾਨ ਦੇ ਵਿੱਚ ਕਣਕ ਆਪਦੇ ਖਾਣ ਵਾਸਤੇ ਹੀ ਬੀਜਦੇ ਨੇ।
बस जैसे दो किला के एक किला।
ਰਾਜਸਥਾਨ ਸੇ ਨਹੀਂ, ਜੈਸਲਮੇਰ ਜ਼ਿਲ੍ਹੇ ਦੇ ਵਿੱਚ।
ਜੈਸਲਮੇਰ ਜ਼ਿਲ੍ਹੇ ਦੇ ਵਿੱਚ, ਇਕੱਲੇ ਜੈਸਲਮੇਰ ਦੇ ਵਿੱਚ?
ਰਾਜਸਥਾਨ ਦਾ ਬਹੁਤ ਵੱਡਾ ਪਿਆ ਜੈਸਲਮੇਰ ਤੇ ਗੰਗਾਨਗਰ ਜ਼ਿਲ੍ਹਾ ਵੀ ਆ ਜਾਂਦਾ।
ਹਾਂਜੀ, ਇਕੱਲੇ ਜੈਸਲਮੇਰ ਦੇ ਵਿੱਚ।
ਹਾਂ,
ਠੀਕ ਹੈ, ਠੀਕ ਹੈ।
ਵਧੀਆ ਗੱਲ ਹੈ।
ਕਿਉਂ ਗੇਹੂੰ ਪਾਣੀ ਬਾਹਲਾ ਮੰਗਦਾ ਹੈ ਨਾ।
ਹਾਂ, ਪਾਣੀ ਤਾਂ ਮੰਗਦਾ।
ਹਾਂ, ਜੀਰੇ ਨੂੰ ਤਿੰਨ ਚਾਰ ਪਾਣੀ ਚਾਹੀਦੇ ਹੈਗੇ।
ਹਾਂਜੀ, ਨੂੰ ਤਿੰਨ ਚਾਰ ਪਾਣੀ ਲੱਗਦੇ।
ਹਾਂ, ਇਸ ਹਾਂ, ਇਸ ਸਭ ਵੀ ਹੁੰਦਾ, ਇਸ ਸਭ ਇਸ ਸਭ ਗੋਲ ਹੀ ਹੁੰਦਾ ਜੀ, ਇਸ ਸਭ ਵੀ।
ਤੁਹਾਡੇ ਰੇਸਲੀ ਮਿੱਟੀ ਕਰਕੇ ਪਾਣੀ ਜ਼ਿਆਦਾ ਲੱਗਦੇ ਆ। ਸਾਡੇ ਕਣਕ ਨੂੰ ਤਾਂ ਅਸੀਂ ਗੇਹੂੰ ਨੂੰ ਅਸੀਂ ਤੋਂ ਪਾਣੀ ਦੋ ਤਿੰਨ ਹੀ ਲਾਉਂਦੇ ਬਸ, ਤਿੰਨ ਜਾਂ ਚਾਰ।
ਠੀਕ ਹੈ। ਝੋਨਾ ਤਾਂ ਫਿਰ ਖਤਮ ਹੀ ਹੈ।
ਸਾਡੇ ਤੋਂ ਤਿੰਨ ਚਾਰ ਹੀ ਲੱਗਦਾ।
ਝੋਨਾ ਐਸੇ ਰੀਤ ਦਾ ਨਹੀਂ ਹੁੰਦਾ।
सात
ਹੂੰ, ਤੇ ਰੇਤਲੀ ਜ਼ਮੀਨ ਹੈ।
ਆ ਜ਼ਮੀਨ ਰੇਤਲੀ ਜ਼ਮੀਨ ਹੈ ਨਾ, ਪਾਣੀ ਰੁਕਦੀ ਨਹੀਂ।
ਸਰੋਂ ਸੱਤ ਅੱਠ ਮੰਗਦੀ।
ਠੀਕ ਹੈ।
ਜਿਵੇਂ ਤੁਹਾਡੇ ਛੋਲੇ ਵਗੈਰਾ ਹੁੰਦੇ ਆ ਨਾ ਇੱਥੇ?
ਹਾਂ, ਚਣੇ ਹੁੰਦੇ ਆ।
ਚਣੇ ਹੁੰਦੇ?
ਹਾਂ, ਪਹਿਲੇ ਚਣੇ ਬੀਜਦੇ ਸੀ ਅਸੀਂ, ਖੂਬ ਹੁੰਦੇ ਚਣੇ।
ਅੱਛਾ, ਚਣੇ ਵਧੀਆ ਹੁੰਦੇ ਆ।
ਹਾਂ, ਸ਼ੁਰੂ ਸ਼ੁਰੂ ਪਹਿਲੇ ਛੇ ਸੱਤ ਕੁਇੰਟਲ ਤੱਕ ਨਿਕਲ ਗਏ ਸੀ।
ਕਿੰਨੇ ਕੁ ਨਿਕਲਦਾ ਕੁਆਂਟਲ
ਫਿਰ ਇੱਕ ਕਿੱਲੇ ਵਿੱਘੇ ਦੇ ਵਿੱਚ, ਕਿੱਲਾ ਨਹੀਂ, ਕਿੱਲਾ ਤਾਂ ਪੰਜਾਬ 'ਚ ਹੈਗਾ।
ਇੱਕ ਕਿੱਲੇ ਦੇ ਵਿੱਚੋਂ? ਇੱਕ,
ਠੀਕ ਆ, ਪੁੱਛਿਆ ਕਰਿਆ ਇਹਨੂੰ ਬਾਈ।
ਅੱਛਾ, ਇੱਕ ਬਿੱਗੇ ਦੇ ਵਿੱਚੋਂ,
ਇੱਕ ਵਿੱਘਾ
ਹੂੰ।
ਇੱਕ ਬਿੱਗੇ ਦੇ ਵਿੱਚੋਂ ਛੇ ਕੁਆਂਟਲ।
ਛੇ ਸੱਤ ਕੁਇੰਟਲ ਨਿਕਲ ਜਾਂਦੇ। ਹੁਣ ਉਹਨੇ ਨਹੀਂ ਹੁੰਦੇ।
ਕੀ ਰੇਟ ਉਹਦਾ? ਅੱਛਾ, ਘੱਟ ਹੁੰਦੇ ਆ।
ਹੁਣ ਉਹਨੇ ਉਹ ਪਹਿਲੇ ਜਿੰਨੇ ਹੁੰਦੇ ਉਹਨੇ ਨਹੀਂ ਹੁੰਦੇ ਹੁਣ।
ਉਹਦਾ ਰੇਟ ਮਿਲ ਜਾਂਦਾ ਸੀ ਵਧੀਆ ਤੁਹਾਨੂੰ?
ਹੁਣ ਤਾਂ ਐਂ ਕਿੰਨਾ ਕਹੇ, ਸ਼ੁਰੂ ਤੋਂ ਪਿਛਲਾ ਸਾਲ ਨਿਕਲਿਆ ਸੀ ਉਦੋਂ ਤੋਂ ਛੇ ਹਜ਼ਾਰ ਦਾ ਭਾਅ ਸੀ।
ਅੱਛਾ, ਕੁਆਂਟਲ ਦਾ।
ਛੇ ਹਜ਼ਾਰ ਬਾਸਠ ਸੌ, ਛੇ ਹਜ਼ਾਰ ਬਾਸਠ ਸੌ। ਹੁਣ ਤਾਂ ਪਤਾ ਨਹੀਂ ਕੀ ਭਾਅ।
ਜੀ, ਠੀਕ ਹੈ, ਠੀਕ ਹੈ। ਸਰੋਂ ਵਗੈਰਾ ਵੀ ਇੱਥੇ ਹੁੰਦੀ ਹੈ ਵਧੀਆ?
ਸਰੋਂ ਹੀ ਹੁੰਦੀ ਹੈ, ਪੀਲੀ ਸਰੋਂ ਹੁੰਦੀ ਖੂਬ।
ਅੱਛਾ ਜੀ, ਉਹਦਾ ਕੀ ਰੇਟ ਵਗੈਰਾ ਹੋਣਾ?
ਹੁਣ ਤਾਂ ਉਹਦਾ ਭਾਅ ਹੈਗਾ ਸੱਤ ਹਜ਼ਾਰ ਵੀ।
ਠੀਕ ਹੈ।
ਤੇਲ ਜ਼ਿਆਦਾ ਨਿਕਲਦਾ ਜੀ ਪੀਲੀ ਸਰੋਂ?
ਤੇਲ ਵਧੀਆ
ਹਾਂ,
ज्यादा।
ਅੱਛਾ।
ਉਹ ਕਾਲੀ ਸਰੋਂ ਤਿੰਨ ਕਿੱਲੇ ਦੇ ਨਿ- ਨਿਕਲਦਾ, ਕਿੱਲਾ ਆਇਆ ਤੇ ਢਾਈ ਚ ਨਿਕਲਦਾ।
ਇਹ ਕਿਹੜੀ ਸਰੋਂ ਬੀਜੀ ਤੁਸੀਂ ਇਹ?
ਪੀਲੀ।
ਪੀਲੀ। ਪੀਲੀ ਤੇ ਕਾਲੀ ਸਰੋਂ ਦੇ ਵਿੱਚ ਫਰਕ ਆ? ਕੀ ਫਰਕ ਆ, ਮਾੜਾ ਖੁੱਲ ਕੇ ਦੱਸੋਗੇ?
ਹਾਂ, ਖੁੱਲ ਕੇ ਹੁਣ ਤੁਹਾਨੂੰ ਕੀ ਦੱਸੇ ਵੀ ਤੇਲ ਦੇ ਵਿੱਚ ਫਰਕ ਹੈਗਾ।
ਤੇਲ ਦੇ ਵਿੱਚ ਜਿਹੜਾ ਪੀਲੀ ਸਰੋਂ ਦਾ ਤੇਲ ਉਹ ਕਿਸ ਤਰ੍ਹਾਂ ਦਾ ਹੋਵੇਗਾ?
ਹਾਂ,
ਕਾਲੀ ਜੇ।
ਬਿਲ ਪੀਲੀ ਸਰੋਂ ਦਾ ਤੇਲ ਬਿਲਕੁਲ ਪੀਲਾ ਹੋਊ ਇੱਕਦਮ, ਪੀਲਾ ਇੱਕਦਮ।
ਅੱਛਾ, ਪੀਲਾ। ਕਾਲੀ ਦਾ ਕਾਲਾ।
ਕਾਲੇ ਦਾ ਕਾਲੇ ਦਾ ਉਧਰ ਹੈ ਹੀ ਰਾਜਸਥਾਨ ਗੰਗਾਨਗਰ ਜ਼ਿਲ੍ਹੇ 'ਚ ਉਧਰ ਹੁੰਦੀ ਹੈ, ਪੰਜਾਬ 'ਚ ਵੀ ਬੀਜਦੇ ਹੈ।
ਉਹ ਤੇਲ ਕੌੜਾ ਤਾਂ ਨਹੀਂ? ਹਾਂਜੀ। ਤੇ ਉਹ ਤੇਲ ਕੌੜਾ ਤਾਂ ਨਹੀਂ ਹੁੰਦਾ?
ਨਾ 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 ਨਾ,
ਸਬਜ਼ੀ ਵਗੈਰਾ ਵਰਤਦੇ ਹੋ ਜੀ ਤੁਸੀਂ ਨੂੰ?
ਹਾਂ, ਉਹ
ਸਾਡੇ ਤਾਂ ਅਹ, ਵਰਤਦੇ ਅਸੀਂ ਵੀ ਬੰਦ ਕੀਤਾ।
ਹਾਂ, ਅਸੀਂ ਕਾਲੀ ਸਰਸੋਂ ਤੇਲ ਨਹੀਂ ਵਰਤਦੇ ਤੇ ਪੀਲੀ ਸਰਸੋਂ ਵਰਤਦੇ।
ਅੱਛਾ, ਕਾਲੀ ਦਾ ਨਹੀਂ ਵਰਤਦੇ, ਪੀਲੀ ਦਾ ਵਰਤਦੇ।
ਸਾ- ਤੇਲ ਸਾਫ਼ ਹੈਗਾ, ਤੇਲ ਹੈ ਵੀ ਹੁੰਦਾ ਹੀ ਬੜੀਆ।
ਪੀਲੀ ਸਰੋਂ ਦਾ।
ਹਾਂ।
ਕਿੰਨੀ ਕੁ ਹੋ ਜਾਂਦੀ ਹੈ ਪੀਲੀ ਸਰੋਂ ਫਿਰ ਵਿੱਘੇ ਚ?
ਹੋ ਜਾਂਦੀ ਹੈ ਚਾਰ ਸਾਢੇ ਚਾਰ ਕੁਇੰਟਲ ਵਿੱਘੇ ਦੀ।
ਚਾਰ ਕੁਇੰਟਲ ਹੋ ਜਾਂਦੀ ਹੈ।
ਹਾਂ।
ਠੀਕ ਹੈ, ਠੀਕ ਹੈ। ਚਲੋ ਵਧੀਆ ਲੱਗਿਆ, ਅਸੀਂ ਆਏ ਹਨਾ ਰਸਤੇ 'ਚ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਤਾਂ ਸਾਡੇ ਇਲਾਕੇ ਨਿਕਲੇ।
ਹਾਂ, ਜ਼ਰੂਰ, ਗੰਗਾਨਗਰ ਦੇ ਹਾਂ ਅਸੀਂ ਤਾਂ।
ਹਾਂਜੀ ਹਾਂ, ਨੇੜੇ ਆ ਸਾਥੋਂ ਦਾ ਤਿੰਨ ਘੰਟੇ ਰਸਤਾ, ਢਾਈ ਤਿੰਨ ਘੰਟਾ ਗੰਗਾਨਗਰ ਦਾ।
ਪ੍ਰੋਪਰ ਤਾਂ ਆਏ ਤਾਂ ਹੁਣ ਇੱਥੇ ਤਾਂ। ਹਾਂ ਹਾਂ
ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਡੇ ਲਈ ਟਾਈਮ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ। ਉਹ ਤੁਹਾਨੂੰ ਇਹ ਬਿਲਕੁਲ ਤੁਹਾਨੂੰ ਇੰਨੀ ਦੂਰ ਤੁਸੀਂ ਆਏ ਹੋ ਸਾਨੂੰ ਮਿਲਣ ਦੇ, ਸਾਨੂੰ ਧੰਨਵਾਦ ਹੈ।
ਅਸੀਂ ਟਰੈਵਲ ਹੀ ਕਰ ਰਹੇ ਹਾਂ ਜੀ ਬਸ।
ਅਸੀਂ ਤਾਂ ਇੱਥੇ ਹੀ ਰਹਿੰਦੇ ਹਾਂ, ਇਹ ਕਿੱਥੋਂ ਆਏ ਹੋ ਚੱਲ ਕੇ, ਕਿੱਥੇ ਮਾਨਸਾ ਹੈ।
ਉਹ ਤੋਂ ਵਾਪਸ ਆਏ ਜੀ।
ਹਾਂਜੀ ਹਾਂ, ਬਿਲਕੁਲ। ਉੱਥੋਂ ਅਸੀਂ ਲੰਘ ਗਏ ਸੀ ਅੱਗੇ,
ਰਸਤਾ ਪੁੱਛਿਆ ਪਹਿਲਾਂ ਵੀ ਢਾਣੀ ਨੂੰ ਰਸਤਾ ਕਿਹੜਾ ਜਾਂਦਾ,
ਹਾਂ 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 ਹਾਂ।
ਅੱਧਾ ਕਿਲੋਮੀਟਰ ਅਸੀਂ ਅੱਗੇ ਲੰਘ ਗਏ ਸੀ ਇੱਥੋਂ, ਫਿਰ ਪੁੱਛ ਕੇ ਵਾਪਸ ਆਏ ਵੀ ਚੱਲਦੇ ਆਂ, ਵੀ ਸਾਨੂੰ ਵਧੀਆ ਲੱਗਿਆ ਸਿਸਟਮ ਤੁਹਾਡਾ।
ਢਾਣੀ ਨੂੰ ਰਸਤਾ ਕਿਹੜਾ ਜਾਂਦਾ।
ਸਾਡੇ ਤਾਂ ਜੀ ਬਸ ਸਿੱਧੀਆਂ ਖੁੱਲੀਆਂ ਮੋਟਰਾਂ ਹੀ, ਜਿਵੇਂ ਤੁਸੀਂ ਸਾਹ ਮਿਹਨਤ ਬਹੁਤ ਕਰਨੀ ਪੈਂਦੀ ਹੈ ਰਮਾਉਣ ਦੇ ਖਾਤਰ ਹਨਾ।
ਸਾਡੇ ਨਾ ਰੇ- ਆਹ ਰੇਤਲੀ ਜ਼ਮੀਨ 'ਚ ਪਾਣੀ ਰੁਕਦਾ ਨਹੀਂ ਨਾ।
ਹਾਂਜੀ ਹਾਂ।
ऐ नीचे चला जाए पूरा।
ਅੱਗੇ ਨਹੀਂ ਜਾਂਦਾ।
इस जमीन में ना, इस जमीन में ना ये है, ये मिट्टी है ना ऊपर वाली ऐसी, जहां तक चालीस फुट तक पानी आएगा वहां तक यही मिट्टी है एक सी, बीच में और कोई मिट्टी नहीं है, चिकनी
ਠੀਕ ਹੈ, ਠੀਕ।
ਰੋਡ ਵਗੈਰਾ ਕੁਛ ਨਹੀਂ ਨੀਚੇ ਧਰਤੀ, ਰੋਡ ਵੀ ਨਹੀਂ ਧਰਤੀ ਦੇ ਵਿੱਚ।
मिट्टी और कोई है नहीं। ना रोड रोड कुछ नहीं ना, रोड नहीं है ना।
ਸਾਡੇ ਤਾਂ ਦਸ ਬਾਰਾਂ ਫੁੱਟ ਦੇ ਰੋਡ ਆ ਜਾਂਦੇ ਧਰਤੀ ਦੇ ਵਿੱਚ।
नहीं, साढ़े नहीं आंदा कुछ।
ਐ ਇਹੀ ਮਿੱਟੀ ਆ, ਕਾਲੀ ਕੁਲੀ ਮਿੱਟੀ ਕੁਛ ਨਹੀਂ।
ਨਾ ਕਾਲੀ और नहीं ना कोई चिकनी मिट्टी, ਉਹ ਹੁੰਦੀ ਦੂਸਰੀ, ਕੀ ਕਹਿੰਦੇ ਆਪਣੇ।
ਜੀ ਬਰੋਬਰ।
ਡਾਕਟਰ ਬੋਲਦੇ ਨੂੰ।
ਹਾਂ, ਉਹ ਪੀਲੀ ਮਿੱਟੀ ਹਾਂ।
ਹੂੰ, ਠੀਕ ਹੈ ਜੀ, ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਜੀ।
ਉਹ ਆ ਜਾਓ, ਚਾਹ ਪਾਣੀ ਪੀਾਂਗੇ।